ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮੇਰੀ ਸਕੂਲ ਯੂਨੀਫਾਰਮ ਦੀ ਦੁਕਾਨ ਹੈ ਤੇ ਅਸੀਂ ਬ੍ਰਾਂਡਡ ਕੱਪੜੇ ਦੇ ਵਿੱਚ ਕੁਰਾਲੀ ਦੇ ਨਾਮੀ ਸਕੂਲ, ਜਿਨ੍ਹਾਂ ਦੇ ਵਿੱਚ ਐਡੂਸਟਰ ਆਦਰਸ਼ school Kalewal, DAV Model Senior Secondary School Kurali, IPS School Kurali, National Public School Kurali, Punjab National School Behrampur, Genius School Solkhian, Sunfield School Kurali, Guru Harkrishan School Siswan Road Kurali, Guru Harkrishan Middle School main ਬਾਜ਼ਾਰ ਕੁਰਾਲੀ, ਲਕਸ਼ਮੀ ਤਾਰਾ ਸਕੂਲ ਮਾਜਰੀ, ਲੈਫਟੀਨੈਂਟ ਵਿਕਰਮ ਰਾਠੌਰ ਸਕੂਲ ਸਿਆਲਬਾ, ਸ਼੍ਰੀ ਗੁਰੂ ਨਾਨਕ ਖਾਲਸਾ ਮਾਡਲ ਸਕੂਲ ਮਾਜਰੀ, ਖਾਲਸਾ ਸਕੂਲ ਕੁਰਾਲੀ, ਸ਼੍ਰੀ ਗੁਰੂ ਰਾਮ ਰਾਏ ਸਕੂਲ ਸਿੰਘਪੁਰਾ road Kurali, Chakwal National Senior Secondary School Kurali, Garden Valley School Morinda Road Kurali, Girl School Kurali ਅਤੇ ਇਸ ਤੋਂ ਇਲਾਵਾ ਬਰੁਕਫੀਲਡ ਸਕੂਲ ਸਿਸਵਾਂ ਰੋਡ ਕੁਰਾਲੀ, ਕੌਰ ਪਬਲਿਕ ਸਕੂਲ, ਸ਼ੈਮਰੋਕ ਸਕੂਲ ਅਤੇ ਸਰਬਤਕਾਰੀ ਸਕੂਲ ਕੁਰਾਲੀ, ਗੁਰੂ ਹਰਕ੍ਰਿਸ਼ਨ ਮਿਡਲ ਸਕੂਲ ਬਾਰੇ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ ਹੈ। ਤੇ ਇਹਨਾਂ ਸਕੂਲਾਂ ਦੀ ਅਸੀਂ ਵਰਦੀਆਂ ਅਤੇ ਇਸ ਤੋਂ ਇਲਾਵਾ ਸਰਕਾਰੀ ਸਕੂਲਾਂ ਅਤੇ ਕਈ ਸਮਾਰਟ ਸਕੂਲਾਂ ਦੀ ਵਰਦੀਆਂ ਅਸੀਂ ਸਸਤੇ ਰੇਟ ਦੇ ਵਿੱਚ ਵਧੀਆ ਮਟੀਰੀਅਲ ਤਿਆਰ ਕਰਕੇ ਅਸੀਂ ਖੁਦ ਮਾਲ ਬਣਾ ਕੇ ਵੇਚਦੇ ਹਾਂ। ਤੇ ਹੁਣ ਤੁਹਾਡੇ ਲਈ ਅਸੀਂ ਇੱਕ ਤੋਂ ਜੋ ਸਾਨੂੰ ਲਗਾਤਾਰ ਫੋਨ ਆ ਰਹੇ ਸੀ ਕਿ ਸਨਫੀਲਡ ਸਕੂਲ ਦੀ ਅਸੀਂ ਵਰਦੀ ਪਿਛਲੇ ਸਾਲ ਨਹੀਂ ਰੱਖੀ ਸੀ ਤੇ ਕਾਫੀ ਮਹਿੰਗੀ ਮਿਲਦੀ ਸੀ, ਤੇ ਹੁਣ ਅਸੀਂ ਸਨਫੀਲਡ ਸਕੂਲ ਦੀ ਵੀ ਸਾਰੀ ਵਰਦੀ ਲਿਆ ਦਿੱਤੀ ਹੈ। ਤੇ ਇਹ ਸਵੈਟਰ ਹੈ ਜੋ ਬਾਜ਼ਾਰ ਦੇ ਵਿੱਚ 400 ਰੁਪਏ ਦਾ ਮਿਲਦਾ ਹੈ, ਤੇ ਅਸੀਂ ਤੁਹਾਨੂੰ ਇਹ ਸਵੈਟਰ ਜਿਹੜਾ ਹਾਫ ਬਾਜੂ ਹੈ, ਜਿਹੜੇ ਬੈਗ ਦੇ ਵਿੱਚ ਵੀ ਪਿਆ ਸੀਗਾ ਵੀ ਇਹਨਾਂ ਦੇ ਪੈਸੇ ਜਿਹੜੇ ਆ ਦੇ ਦਿਓ, ਤੇ ਇਹ ਵਾਲਾ ਸਵੈਟਰ ਅਸੀਂ ਤੁਹਾਨੂੰ 400 ਦੇ ਦੋ ਦੇਵਾਂਗੇ। ਜੇਕਰ ਕਿਸੇ ਨੇ ਸਵੈਟਰ ਲੈਣਾ ਹੋਵੇ, 22, 24, 26, 28, 30, 32, 400 ਰੁਪਏ ਦੇ ਅਸੀਂ ਬਾਜ਼ਾਰ 'ਚ ਇੱਕ ਮਿਲਦਾ ਹੈ ਤੇ ਅਸੀਂ 400 ਰੁਪਏ ਦੇ ਤੁਹਾਨੂੰ ਦੋ ਸਵੈਟਰ ਦੇਵਾਂਗੇ। ਇਸ ਤੋਂ ਇਲਾਵਾ ਜਿਹੜੀ ਇਹ ਸਨਫੀਲਡ ਸਕੂਲ ਦੀ ਪੂਰੀ ਬਾਹਾਂ ਦੀ ਕੋਟੀ ਹੈ, ਜੋ ਬਾਜ਼ਾਰ ਦੇ ਵਿੱਚ 22, 24, 26, 28, 30, 32 ਨੰਬਰ ਤਕਰੀਬਨ 450 ਰੁਪਏ ਦੀ ਮਿਲਦੀ ਹੈ, ਤੇ ਸਾਡੀ ਦੁਕਾਨ ਤੇ ਇਹ ਤੁਹਾਨੂੰ ਕੋਟੀ ਜੋ 300 ਰੁਪਏ ਦੀ ਮਿਲੇਗੀ। ਸੇਮ ਮਟੀਰੀਅਲ ਹੋਏਗਾ ਡੈਫੋਡਿਲ ਦਾ, ਤੇ ਕੋਈ ਇਹ ਰੇਟ ਵੇਚ ਨਹੀਂ ਸਕਦਾ, ਸਿਰਫ ਅਸੀਂ ਉਹ ਵੇਚ ਸਕਦੇ ਹਾਂ। ਤੇ ਤੁਹਾਨੂੰ ਇਹ ਕੋਟੀ ਅਸੀਂ 300 ਰੁਪਏ ਦਵਾਂਗੇ। ਤੇ ਲਗਾਤਾਰ ਲੋਕਾਂ ਦੇ ਫੋਨ ਆ ਰਹੇ ਸੀ ਕਿ ਸਨਫੀਲਡ ਟਰੈਕ ਜਿਹੜੇ ਸਕੂਲ ਦੇ ਟਰੈਕ ਸੂਟ ਹੈ, ਉਹ ਕਾਫੀ ਮਹਿੰਗੇ ਮਿਲਦੇ ਹੈ, ਤੇ ਵੀ ਤੁਸੀਂ ਇਹ ਵੀ ਰੱਖੋ। ਤੇ ਹੁਣ ਸਨਫੀਲਡ ਸਕੂਲ ਦੇ ਜਿਹੜੇ ਟਰੈਕ ਸੂਟ ਹੈ, ਉਹ ਸਾਡੇ ਕੋਲ ਆ ਚੁੱਕੇ ਹੈ। ਬਾਜ਼ਾਰ ਦੇ ਵਿੱਚ ਇਹ 1000 ਰੁਪਏ ਦਾ 20 ਨੰਬਰ ਟਰੈਕ ਸੂਟ ਮਿਲਦਾ ਹੈ, ਤੇ ਅਸੀਂ ਜਿਹੜਾ 20 ਨੰਬਰ ਟਰੈਕ ਸੂਟ ਹੈ, ਉਹ ਤੁਹਾਨੂੰ 600 ਰੁਪਏ ਦਾ ਦੇਵਾਂਗੇ। ਸੇਮ ਮਟੀਰੀਅਲ, 3 ਥ੍ਰੈਡ ਦੇ ਵਿੱਚ ਪਿਓਰ ਦਾ ਮਾਲ, ਨਾ ਇਹਦਾ ਬੂਰਾ ਆਣਾ, ਨਾ ਇਹਦਾ ਰੰਗ ਫੇਡ ਹੋਣਾ। ਬਾਜ਼ਾਰ 'ਚ ਇਹਦਾ 1000 ਰੁਪਏ ਰੇਟ ਹੈ 20 ਨੰਬਰ ਦਾ, ਤੇ ਅਸੀਂ ਤੁਹਾਨੂੰ ਇਹ ਟਰੈਕ ਸੂਟ 600 ਰੁਪਏ ਦਾ ਦੇਵਾਂਗੇ। ਮੰਨ ਲਓ ਜਿਸ ਤਰ੍ਹਾਂ ਹੁਣ 34 ਨੰਬਰ ਸਾਈਜ਼ ਹੁੰਦਾ ਹੈ ਤੇ 34 ਨੰਬਰ ਸਾਈਜ਼ ਤਕਰੀਬਨ 1200-1300 ਦਾ ਬਾਜ਼ਾਰ ਦੇ ਵਿੱਚ ਮਿਲਦਾ ਹੈ ਤੇ ਸਾਡੇ ਕੋਲ ਜਿਹੜਾ 34, 32, 34 ਨੰਬਰ ਟਰੈਕ ਸੂਟ ਹੈ, 800, 850 ਦਾ ਤੁਹਾਨੂੰ ਅਸੀਂ ਦੇ ਦੇਣਾ। ਤੁਹਾਡੇ ਅਸੀਂ 400-500 ਰੁਪਏ ਬਚਾ ਦੇਣਾ, ਉਹੀ 400-500 ਨਾਲ ਬੱਚਿਆਂ ਦੀਆਂ ਹੋਰ ਕਾਪੀਆਂ ਕਿਤਾਬਾਂ ਖਰੀਦ ਲਿਓ। ਤੇ ਇੱਕ ਹੋਰ ਜਿਹੜਾ ਹੁਣ ਸਕੂਲ ਅਸੀਂ ਗੱਲ ਕਰ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਸਾਡੇ ਕੋਲ ਜਿਹੜਾ ਸਮਾਨ ਹੈ ਕਾਫੀ ਸਸਤਾ ਹੁੰਦਾ ਹੈ ਤੇ ਅਸੀਂ ਮਟੀਰੀਅਲ ਜਿਹੜਾ ਹੈ ਵਧੀਆ ਵੇਚਦੇ ਹਾਂ। ਤੇ ਇਹ ਜਿਹੜਾ ਟਰੈਕ ਸੂਟ ਹੈ, ਜੀਨੀਅਸ ਪਬਲਿਕ ਸਕੂਲ ਦਾ ਟਰੈਕ ਸੂਟ ਹੈ, ਜਿਹਨੇ ਹੁਣ ਧਮਾਲਾਂ ਮਚਾਈਆਂ ਹੋਈਆਂ। ਪੇਰੈਂਟਸ ਕਹਿ ਰਹੇ ਆ ਵੀ ਸਾਨੂੰ ਇਹ ਟਰੈਕ ਸੂਟ ਚਾਹੀਦਾ, ਇਹ ਟਰੈਕ ਸੂਟ ਚਾਹੀਦਾ। ਸਾਡੇ ਕੋਲ ਜਿਹੜਾ ਟਰੈਕ ਸੂਟ ਆ ਚੁੱਕਿਆ ਹੈ ਤੇ 20 ਨੰਬਰ ਜੀਨੀਅਸ ਸਕੂਲ ਜਿਹੜਾ ਟੋਲ ਪਲਾਜ਼ਾ ਦੇ ਕੋਲ ਹੈ, ਉਹਦੇ ਬਾਹਰ ਇੱਕ ਦੁਕਾਨ ਖੁੱਲੀ ਹੋਈ ਹੈ, ਪਤਾ ਨਹੀਂ ਕਿਹਦੀ ਹੈ, ਉਹ 20 ਨੰਬਰ 900 ਜਾਂ 1000 ਰੁਪਏ ਦਾ ਵੇਚਦੇ ਆ। ਤੇ ਸਾਡੇ ਕੋਲ ਤੁਹਾਨੂੰ ਇਹ ਜੇ ਤੁਸੀਂ 20 ਨੰਬਰ ਲੈਣਾ ਹੈ ਤਾਂ ਅਸੀਂ 600 ਦਾ ਦੇਣਾ, 300 ਰੁਪਏ ਸਸਤਾ। ਤੇ ਇੱਕ ਗੱਲ ਹੋਰ ਵੀ ਹੈ, 32 ਜਾਂ 34 ਨੰਬਰ ਉਹ ਟਰੈਕ ਸੂਟ 1400 ਦਾ ਵੇਚਦੇ ਆ ਤੇ ਅਸੀਂ ਤੁਹਾਨੂੰ ਇਹ 900, 950 ਦਾ ਟਰੈਕ ਸੂਟ ਦੇ ਦੇਣਾ, ਮਤਲਬ ਤਕਰੀਬਨ 450 ਰੁਪਏ ਸਸਤਾ। ਇਹ ਕਿਸੇ ਨੇ ਨਹੀਂ ਦੇਣਾ, ਇਹ ਅਸੀਂ ਉਹ ਦੇ ਸਕਦੇ ਆ। ਤੇ ਜੇਕਰ ਕਿਸੇ ਨੇ ਵੀ ਇਹ ਜਿਹੜੇ ਸਕੂਲ ਮੈਂ ਉੱਪਰ ਨਾਮ ਦੱਸੇ ਆ ਤੇ ਉਹਨਾਂ ਚੋਂ ਕਿਸੇ ਦੀ ਵਰਦੀ ਲੈਣੀ ਹੈ ਤੇ ਸਾਡੀ ਦੁਕਾਨ ਤੇ ਜ਼ਰੂਰ ਪਹੁੰਚੋ। ਪਤਾ ਤੁਹਾਡੇ ਨੀਚੇ ਲਾਈਨ ਤੇ ਲਿਖਿਆ ਹੋਇਆ ਹੈ, ਇਹ ਸਾਡੀ ਦੁਕਾਨ ਦਾ ਐਡਰੈਸ ਹੈ। ਤੇ ਇਸ ਤੋਂ ਇਲਾਵਾ ਅਸੀਂ ਬਰੁਕਫੀਲਡ ਸਕੂਲ ਦੇ ਜਿਹੜੇ ਹੈ ਵਰਦੀਆਂ ਉਹ 50% ਸਸਤੀਆਂ ਵੇਚਦੇ ਆ। ਮੰਨ ਲਓ ਬਲੇਜ਼ਰ ਜਿਹੜਾ 2100-2200 ਰੁਪਏ ਦਾ ਹੈ, ਉਹ ਸਾਡੇ ਕੋਲ ਤੁਹਾਨੂੰ 1000-1100 ਰੁਪਏ ਦਾ ਬਲੇਜ਼ਰ ਮਿਲ ਜਾਣਾ। ਜਿਹੜੀ ਕੋਟੀ 800-900 ਰੁਪਏ ਦੀ ਹੈ ਤੇ ਉਹ ਸਾਡੇ ਕੋਲ 500 ਰੁਪਏ ਦੀ ਮਿਲ ਜਾਂਦੀ ਹੈ। ਜਿਹੜਾ ਬਰੁਕਫੀਲਡ ਸਕੂਲ ਦਾ ਟਰੈਕ ਸੂਟ ਮੰਨ ਲਓ 1500 ਦਾ ਹੈ ਤੇ ਸਾਡੇ ਕੋਲ ਉਹ 1600 ਰੁਪਏ ਦੇ ਦੋ ਮਿਲ ਜਾਂਦੇ ਹੈ। ਤੇ ਕਿਉਂਕਿ ਅਸੀਂ ਕਿਸੇ ਵੀ ਸਕੂਲ ਦੇ ਵਿੱਚ ਬਹੁਤ ਘੱਟ ਜਾਂਦੇ ਹਾਂ ਤੇ ਅਸੀਂ ਸਿਰਫ ਲੋਕਾਂ ਦਾ ਫਾਇਦਾ ਕਰਦੇ ਹਾਂ, ਅਸੀਂ ਕਿਸੇ ਸਕੂਲ ਵਾਲੇ ਦਾ ਫਾਇਦਾ ਨਹੀਂ ਕਰਦੇ। ਤੇ ਵੀਡੀਓ ਨੂੰ ਹਰ ਇੱਕ ਫੋਨ ਦੇ ਵਿੱਚ ਹੁਣ ਤੁਸੀਂ ਸ਼ੇਅਰ ਕਰਕੇ ਪਹੁੰਚਾ ਦਿਓ ਤਾਂ ਕਿ ਲੋਕਾਂ ਦਾ ਫਾਇਦਾ ਹੋਵੇ ਤੇ ਜਿਹੜੇ ਪੈਸੇ ਤੁਸੀਂ ਫਾਲਤੂ ਦੇਣੇ ਆ ਦੁਕਾਨ ਵਾਲਿਆਂ ਨੂੰ, ਉਸੀ ਪੈਸਿਆਂ ਦੇ ਨਾਲ ਤੁਸੀਂ ਆਪਣੀਆਂ ਕਾਪੀਆਂ ਕਿਤਾਬਾਂ ਵੀ ਲੈ ਸਕਣ। ਤੇ ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਦੁਕਾਨ ਤੇ ਪੁੱਜਿਓ, ਕਿਉਂਕਿ ਹੁਣ ਸਾਡੇ ਕੋਲ ਜੀਨੀਅਸ ਦੇ ਟਰੈਕ ਸੂਟ ਜਿਹੜੇ ਕਿ 14, 15, 1600, 1700, 1800 ਤੱਕ ਸਕੂਲ ਦੇ ਬਾਹਰ ਵਿਕਦੇ ਆ, ਜੋ ਦੁਕਾਨ ਖੁੱਲੀ ਹੋਈ ਹੈ, ਅਸੀਂ ਉਹ ਟਰੈਕ ਸੂਟ 4-400 ਰੁਪਏ, 5-500 ਰੁਪਏ ਸਸਤੇ ਵੇਚ ਰਹੇ ਹਾਂ। ਜਾਇਓ ਸਕੂਲ ਜ਼ਰੂਰ, ਰੇਟ ਵੀ ਪਤਾ ਕਰਕੇ ਆਇਓ, ਪਰ ਲੈ ਕੇ ਨਾ ਆਇਓ, ਉਹਨਾਂ ਨੂੰ ਦੱਸ ਕੇ ਆਇਓ ਵੀ ਕੁਰਾਲੀ ਦੇ ਵਿੱਚ ਇਹ ਟਰੈਕ ਸੂਟ ਭਾਈ 400 ਰੁਪਏ ਸਸਤਾ ਮਿਲਦਾ ਹੈ, ਤੁਸੀਂ ਦੇ ਦਿਓ ਜੇ ਦੇਣਾ ਹੈ, ਨਹੀਂ ਅਸੀਂ ਨਹੀਂ ਲੈਣਾ, ਅਸੀਂ ਕੁਰਾਲੀ ਆ ਕੇ ਲੈ ਲੈਣਾ, 20 ਰੁਪਏ ਤੇਲ ਲੱਗਦਾ ਹੈ। ਠੀਕ ਹੈ ਜੀ, ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਅਤੇ ਜੇਕਰ ਤੁਹਾਡੇ ਬੱਚੇ ਇਹਨਾਂ ਸਕੂਲਾਂ ਵਿੱਚ ਪੜ੍ਹਦੇ ਆ ਤੇ ਸਾਡੇ ਕੋਲ ਵਰਦੀ ਜ਼ਰੂਰ ਲੈ ਕੇ ਜਾਇਓ, ਕਿਉਂਕਿ ਸਾਡੇ ਵਰਦੀ ਦਾ ਜਿਹੜਾ ਮਟੀਰੀਅਲ ਹੈ ਉਹ ਵਧੀਆ ਹੁੰਦਾ ਤੇ ਅਸੀਂ ਕਾਫੀ ਸਮਾਨ ਜਿਹੜਾ ਖੁਦ ਤਿਆਰ ਕਰਦੇ ਹਾਂ। ਧੰਨਵਾਦ ਜੀ ਸਾਰੇ ਦੋਸਤਾਂ ਦਾ, ਮਿੱਤਰਾਂ ਦਾ, ਜਿਹੜੇ ਕਿ ਅੱਗੇ ਵੀ ਸਪੋਰਟ ਕਰਦੇ ਆ ਸ਼ੇਅਰ ਕਰਕੇ ਤੇ ਤੁਸੀਂ ਅੱਜ ਵੀ ਸਪੋਰਟ ਕਰ ਰਹੇ ਹੋ ਵੀਡੀਓ ਸ਼ੇਅਰ ਕਰਕੇ। ਧੰਨਵਾਦ ਜੀ ਸਾਰੇ ਦੋਸਤਾਂ ਦਾ। ਜੈ ਹਿੰਦ ਜੀ।